ਇਹ ਗੱਲ ਪੁੱਛਦਾ ਸੀ ਭੈਣੇ ਵੀ ਅੱਜ ਕੱਲ ਦੇਖ ਜਿਹੜੇ ਵਿਹਲੜ ਆ ਜਾਂ ਮਲੰਗ ਆ, ਹਨਾ?
ਹਾਂਜੀ।
ਪਿੰਡਾਂ ਦੇ ਵਿੱਚ ਉਹਨਾਂ ਦੇ ਵਿਆਹ ਇੱਕ ਨਹੀਂ ਦੋ ਦੋ ਹੋਏ ਵੇ ਆ।
ਹਾਂਜੀ।
ਜਿਹੜੇ ਕੰਮ ਵਾਲੇ ਮੁੰਡੇ ਆ, ਇਹਨਾਂ ਦੇ ਵਿਆਹ ਨਹੀਂ ਹੁੰਦੇ।
ਹਾਂਜੀ। ਜਿਹੜੇ ਮਲੰਗ ਹੁੰਦੇ, ਹਾਂਜੀ ਹਾਂਜੀ, ਬਿਲਕੁਲ, ਜਿਹੜੇ ਨਸ਼ੇ ਕਰਦੇ ਆ, ਮਲੰਗ ਵਾ ਜਿਹੜੇ, ਕੁੜੀਆਂ ਪਿੱਛੇ ਗੇੜੀਆਂ ਲਾ ਸਕਦੇ ਆ, ਪੈਸੇ ਖਵਾ ਸਕਦੇ ਆ, ਟਾਈਮ ਵੇਸਟ ਕਰ ਸਕਦੇ ਆ, ਉਹਨਾਂ ਦੇ ਦੋ ਦੋ ਤਿੰਨ ਤਿੰਨ ਵਿਆਹ ਹੁੰਦੇ ਆ। ਫਰਕ ਇਹੀ ਕਿ ਕੰਮ ਵਾਲੇ ਬੰਦੇ ਕੋਲ ਟਾਈਮ ਨਹੀਂ ਹੁੰਦਾ ਇਹ ਚੀਜ਼ਾਂ ਵਾਸਤੇ।
ਬਿਲਕੁਲ ਭੈਣੇ, ਬਿਲਕੁਲ ਸਹੀ ਗੱਲ ਹੈ। ਇੱਕ ਗੱਲ ਹੋਰ ਦੇਖ, ਜਿੰਨੇ ਨਸ਼ੇੜੀ ਆ ਪਿੰਡ ਦੇ, ਉਹਨਾਂ ਦੀ ਲਵ ਮੈਰਿਜ ਹੋਈ ਹੋਊ।
ਹਾਂਜੀ, ਕਿਉਂਕਿ ਅੱਜ ਕੱਲ ਕੁੜੀਆਂ ਵੀ ਬਸ ਕੁੜੀਆਂ ਇਹ ਨਹੀਂ ਵੇਖਦੀਆਂ, ਕੁੜੀਆਂ ਬਸ ਪਤਾ ਕੀ ਵੇਖਦੀਆਂ ਵਾ ਜ਼ਿਆਦਾਤਰ ਕੁੜੀਆਂ, ਮੈਂ ਸਾਰਿਆਂ ਨੂੰ ਨਹੀਂ ਕਹਿੰਦੀ, ਜ਼ਿਆਦਾਤਰ ਕੁੜੀਆਂ ਇਹ ਵੇਖਦੀਆਂ ਕਿ ਬੰਦਾ ਸਾਨੂੰ ਪੈਸੇ ਕਮਾਉਣ ਵਾਲਾ ਹੈਗਾ, ਸਾਡੇ ਮਗਰ ਪਿੱਛੇ ਘੁੰਮਣ ਵਾਲਾ ਹੈਗਾ, ਗੇੜੀਆਂ ਮਾਰਨ ਵਾਲਾ ਹੈਗਾ, ਸਾਨੂੰ ਘੁਮਾਉਣ ਵਾਸਤੇ ਲੈ ਕੇ ਜਾਣ ਵਾਲਾ ਹੈਗਾ। ਤੇ ਬਸ ਉਹ ਇਹਨਾਂ ਚੱਕਰਾਂ ਦੇ ਵਿੱਚ ਉਹ ਵਿਹਲੇ ਹੁੰਦੇ, ਕਿਉਂਕਿ ਉਹਨਾਂ ਨੂੰ ਕੰਮਕਾਰ ਹੁੰਦਾ ਨਹੀਂ, ਬਸ ਉਹ ਵਿਹਲੇ ਹੁੰਦੇ, ਬਸ ਘੁਮਾ ਫਿਰਾ ਸਕਦੇ ਆ, ਗੇੜੀਆਂ ਲਾ ਸਕਦੇ ਆ ਬਸ, ਤੇ ਉਹਨਾਂ ਦੇ ਚੱਕਰਾਂ 'ਚ ਫਸ ਜਾਂਦੀਆਂ ਬਸ।
ਬਿਲਕੁਲ ਜੀ, ਬਿਲਕੁਲ, ਬਿਲਕੁਲ, ਬਿਲਕੁਲ ਭੈਣੇ। ਲਖਵਿੰਦਰ ਸਿੰਘ ਕਹਿੰਦਾ, ਬਾਈ ਜੀ ਕੀ ਹਾਲ ਚਾਲ ਹੈ? ਠੀਕ ਹੈ ਬਾਈ, ਬਹੁਤ ਵਧੀਆ। ਤੁਸੀਂ ਕਮੈਂਟ ਕੀਤਾ, ਬਹੁਤ ਬਹੁਤ ਧੰਨਵਾਦ ਤੁਹਾਡਾ। ਅੱਜ ਦਾ ਸਾਡਾ ਵਿਸ਼ਾ ਜਿਹੜਾ ਇਹੀ ਹੈ ਵੀ ਜਿਹੜੇ ਚੰਗੇ ਮੁੰਡੇ ਆ ਉਹਨਾਂ ਦਾ ਵਿਆਹ ਹੋ ਨਹੀਂ ਰਿਹਾ, ਤੇ ਜਿਹੜੇ ਵਾਧੂ ਮਲੰਗ ਆ, ਜਿਹੜੇ ਨਸ਼ੇੜੀ ਆ, ਉਹਨਾਂ ਦੇ ਵਿਆਹ ਦੋ ਦੋ ਤਿੰਨ ਤਿੰਨ ਹੋਏ ਵੇ ਆ।
ਹਾਂਜੀ, ਹਾਂਜੀ।
ਇਸ ਕਰਕੇ ਤੁਸੀਂ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਤੁਹਾਡੇ ਪਿੰਡ ਦੇ ਵਿੱਚ ਵੀ ਐਈਂ ਹੈ ਕਿ ਸਾਡੇ ਪਿੰਡਾਂ 'ਚ ਇਹ ਹਾਲ ਹੈ?
ਹਾਂਜੀ, ਹਾਂਜੀ, ਬਿਲਕੁਲ, ਸਾਰੇ ਪਾਸੇ, ਕਿਉਂਕਿ ਸਾਰੇ ਪਾਸੇ ਇਹੀ ਹਾਲ ਆ। ਜਿਹੜਾ ਕੰਮਕਾਰ ਵਾਲਾ ਬੰਦਾ ਏਦਾਂ ਹੀ ਫਿਰਦਾ ਹੁੰਦਾ ਆ, ਤੇ ਜਿਹੜੇ ਅਮਲੀ ਨਸ਼ੇੜੀ ਵਿਹਲੇ ਲੋਕ ਏਦਾਂ ਦੇ ਹੁੰਦੇ ਆ, ਉਹ ਦੋ ਦੋ ਵੀ ਕਰਵਾਈ ਫਿਰਦੇ ਆ, ਵਿਆਹ ਵੀ ਕਰਵਾਏ ਹੁੰਦੇ, ਉਹ ਇੱਕ ਇੱਕ ਦੋ ਦੋ ਓਦਾਂ ਵੀ ਨਾਲ ਲਈ ਫਿਰਦੇ ਹੁੰਦੇ ਆ। ਬਸ ਆਵਾ ਹੀ ਉੱਤੇ ਪਿਆ ਲੋਕਾਂ ਦਾ।
ਸਹੀ ਗੱਲ ਹੈ ਭੈਣੇ। ਇੱਕ ਹੋਰ ਭੈਣੇ, 2025 ਦੇ ਵਿੱਚ ਮੈਨੂੰ ਬਹੁਤ ਸਾਰੇ ਇਹੋ ਜਿਹੇ ਭੈਣ ਭਰਾ ਮਿਲੇ।
ਹਾਂਜੀ।
ਮੈਂ ਨਾ ਜ਼ਿਆਦੇ ਮੈਨੂੰ ਉਹਨਾਂ ਕੁੜੀਆਂ ਦੇ ਫੋਨ ਆਏ ਵੀ ਜਿਨ੍ਹਾਂ ਦੇ ਤਲਾਕ ਹੋਏ।
ਹਾਂਜੀ।
ਠੀਕ ਹੈ ਨਾ? ਤਲਾਕ ਹੋਣ ਦਾ ਕਾਰਨ ਵੀ ਭੈਣੇ, ਮੈਂ ਤੈਨੂੰ, ਤੂੰ ਇੱਕ ਔਰਤ ਹੈਗੀ, ਮੈਂ ਤੁਹਾਡੇ ਨਾਲ ਗੱਲ ਕਰਨੀ, ਸ਼ੇਅਰ ਕਰਨੀ ਚਾਹੁੰਦਾ ਵੀ ਤਲਾਕ ਹੋਣ ਦੇ ਕਾਰਨ ਦੇ ਵਿੱਚ ਵੀ ਜ਼ਿਆਦਾਤਰ ਹੱਥ ਜਾਂ ਤਾਂ ਸਕੀ ਭੈਣ ਦਾ ਹੁੰਦਾ ਤੇ ਜਾਂ ਮਾਂ ਦਾ।
ਤੇ ਜਾਂ ਮਾਂ ਦਾ ਹੁੰਦਾ।
ਇਹ 'ਚ ਕਿੰਨਾ ਕੁ ਸਹਿਮਤ ਹੋ ਭੈਣੇ ਤੁਸੀਂ?
ਬਿਲਕੁਲ, ਬਿਲਕੁਲ, ਬਿਲਕੁਲ ਸਹਿਮਤ ਆ। ਮੇਰੇ ਸਾਹਮਣੇ ਵੀ, ਸਾਡੇ ਘਰ ਵੀ ਖੁਦ ਵੀ ਇਹ ਕੇਸ ਹੋਇਆ। ਮੈਂ ਪੂਰਾ ਮਤਲਬ ਕਿ ਪ੍ਰੋਪਰ ਨਾਮ ਲੈ ਕੇ ਨਹੀਂ ਗੱਲ ਕਰੂੰਗੀ ਕਿ ਉਹਦੀ ਮਾਂ ਮਤਲਬ ਕਿ ਟਿਕਣ ਨਹੀਂ ਦਿੱਤਾ ਉਹਨੇ। ਵਿਆਹ ਤੱਕ, ਵਿਆਹ ਹੋ ਗਿਆ, ਬੱਚਾ ਵੀ ਹੋ ਗਿਆ, 10-12 ਸਾਲਾਂ ਦਾ ਬੱਚਾ ਵੀ ਹੋ ਗਿਆ, ਉਹਨੇ ਫਿਰ ਵੀ ਉਹਦੀ ਮਾਂ ਨੇ ਟਿਕਣ ਨਹੀਂ ਦਿੱਤਾ। ਆਖਰ ਨੂੰ ਕਿੱਥੇ ਗੱਲ ਖਤਮ ਹੋਈ? ਜਦੋਂ ਤਲਾਕ ਹੋ ਗਿਆ।
ਬਿਲਕੁਲ ਭੈਣੇ, ਬਿਲਕੁਲ। ਅਸਲ ਦੇ ਵਿੱਚ ਜਿਹੜੀਆਂ ਕੁੜੀਆਂ ਆਪਦੇ ਘਰ ਦਾ ਅੱਜ ਸਾਡੇ ਕੀ ਚੁੱਲ੍ਹੇ ਤੇ ਰਿੱਝਿਆ ਤੇ ਅੱਜ ਸਾਡੇ ਕੀ ਬਣਿਆ, ਤੜਕੇ ਤੋਂ ਫੋਨ ਲਾ ਲੈਂਦੀਆਂ ਭੈਣੇ, ਆਥਣ ਤਿੱਕਰ ਫੋਨ ਤੇ ਗੱਲ ਕਰੀ ਜਾਂਦੀਆਂ, ਹਨਾ?
ਹਾਂਜੀ, ਬਿਲਕੁਲ। ਪੁੱਛਦੇ ਹਾਂ, ਅੱਜ ਕੀ ਕਰ ਲਿਆ, ਤੇਰੀ ਸੱਸ ਨੇ ਕੁਛ ਕਿਹਾ ਤਾਂ ਨਹੀਂ, ਤੇਰੇ ਸਹੁਰੇ ਨੇ ਕੁਛ ਕਿਹਾ ਤਾਂ ਨਹੀਂ, ਤੇਰੇ ਦਿਓਰ ਤਾਂ ਨਹੀਂ ਕੁਛ ਬੋਲਿਆ, ਅੱਜ ਕੀ ਖਾ ਲਿਆ, ਕਿੱਥੇ ਗਏ, ਕਿੱਥੋਂ ਕੀ ਬਣਾ ਲਿਆ। ਉਹ ਸਾਰਾ ਕੁਛ ਜਦੋਂ ਮਾਵਾਂ ਆਪਣੀਆਂ ਧੀਆਂ ਨੂੰ ਪੁੱਛਦੀਆਂ ਨਾ ਫੋਨ ਕਰਕੇ, ਸਵੇਰ ਤੋਂ ਲੈ ਕੇ ਸ਼ਾਮਾਂ ਤੱਕ, ਦਿਨ ਚੜੂਗਾ, ਅਗਲੇ ਕੁੜੀ ਨੇ ਕੋਈ ਕੰਮ ਕੀਤਾ ਘਰ ਦਾ, ਨਹੀਂ ਕੀਤਾ, ਘਰਦਿਆਂ ਨੂੰ ਰੋਟੀ ਪਾਣੀ ਖਵਾਇਆ ਕਿ ਨਹੀਂ ਖਵਾਇਆ, ਬਸ ਉਦੋਂ ਤੋਂ ਫੋਨ ਸਟਾਰਟ ਹੋ ਜਾਊਗਾ। ਉਹ ਘਰ ਕਦੀ ਵੀ ਨਹੀਂ ਵਸਦੇ ਤੇ ਨਾ ਕਦੀ ਵਸਣਾ ਹੀ ਆ।
ਆ ਵੀਰ ਨੇ ਕੀ ਲਿਖਿਆ? ਗੁਰਪ੍ਰੀਤ ਨੇ, ਗੁਰਪ੍ਰੀਤ ਰਾਮ।
ਬਾਈ ਜੀ, ਕਿੱਥੇ ਵੀਡੀਓ ਕਾਲ ਲੱਗਾ ਤੂੰ, ਸੰਗੀਤਾ ਬੋਲ ਰਹੀ ਹੋ। ਇਹ ਬਾਈ ਕੋਈ ਨੈਗੇਟਿਵ ਕਮੈਂਟ ਵਾਲਾ ਹੀ ਆ।
ਚਲੋ ਬਾਈ ਦੇਖ, ਤੇਰਾ ਨਾਂ ਤਾਂ ਬੰਦਿਆਂ ਵਾਲਾ, ਪਰ ਤੂੰ ਕਹਿੰਦਾ ਸੰਗੀਤਾ ਬੋਲ ਰਹੀ ਹੂੰ, ਹੋ ਸਕਦਾ ਕੋਈ ਕੁੜੀ ਹੋਵੇ ਮੈਨੂੰ ਲੱਗਦਾ।
ਅੱਛਾ ਬਾਈ ਜੀ, ਕਿਤਨੇ ਵੀਡੀਓ ਕਾਲ ਲੱਗੀ ਤੋ? ਬਾਈ ਵੀਡੀਓ ਕਾਲ ਨਹੀਂ ਹੈਗੀ ਬਾਈ, ਭਾਈ ਸਾਹਿਬ, ਇਹ ਲਾਈਵ ਚੱਲਦਾ ਪਿਆ
ਲਾਈਵ ਚੱਲ ਰਿਹਾ ਵੀਰ ਜੀ, ਲਾਈਵ ਚੱਲ ਰਿਹਾ, ਵੀਡੀਓ ਕਾਲ ਨਹੀਂ, ਲਾਈਵ ਚੱਲ ਰਿਹਾ ਚੈਨਲ ਤੇ।
ਇਹ ਵੀਡੀਓ ਕਾਲ ਨਹੀਂ ਹੈਗੀ ਬਾਈ ਸਾਹਿਬ, ਇਹ ਹਜ਼ਾਰਾਂ ਲੱਖਾਂ ਲੋਕ ਤੁਹਾਨੂੰ ਇਸ ਸਮੇਂ ਲਾਈਵ ਤੇ ਦੇਖਦੇ ਪਏ ਆ, ਤੁਹਾਡਾ ਕਮੈਂਟ ਵੀ ਸਾਰੇ ਪੜ੍ਹਦੇ ਆ ਤੇ ਸਾਡੀ ਗੱਲਬਾਤ ਨੂੰ ਵੀ ਸਾਰੇ ਸੁਣਦੇ ਪਏ ਆ। ਜੇ ਕਿਸੇ ਨੇ ਵੀ ਕੋਈ ਆਪਣਾ ਪੱਖ ਰੱਖਣਾ ਹੋਵੇ, ਜਿਹੜੇ ਵਿਸ਼ੇ ਤੇ ਆਪਾਂ ਗੱਲ ਕਰਦੇ ਪਏ ਆ, ਜੇ ਕੋਈ ਕਹਿਣਾ ਚਾਹੁੰਦਾ ਹੋਵੇ, ਕੋਈ ਭੈਣ ਭਰਾ ਸਾਡੇ ਨਾਲ ਐਡ ਵੀ ਹੋ ਸਕਦਾ, ਕਮੈਂਟਾਂ ਰਾਹੀਂ ਵੀ ਗੱਲਬਾਤ ਕਰ ਸਕਦਾ।
ਬਿਲਕੁਲ ਜੀ, ਬਿਲਕੁਲ, ਬਿਲਕੁਲ। ਇੱਕ ਜਿਹੜੀ ਕੁੜੀ ਭੈਣੇ ਕਮੈਂਟ ਮੰਨ ਕੇ ਚੱਲੋ ਉਹ ਹੈਗੀ ਸ਼ਾਇਦ ਵੀ ਆਪਣਾ ਘਰ ਦਾ ਸਾਰਾ ਕੁਝ ਦੱਸਣ ਲੱਗ ਗਈ ਨਾ ਭੈਣੇ, ਅਸਲ ਦੇ ਵਿੱਚ ਤਾਂ ਜਦੋਂ ਕੁੜੀ ਵਿਆਹੀ ਜਾਂਦੀ ਹੈ ਹਨਾ,
ਹਾਂਜੀ, ਹਾਂਜੀ।
ਉਸ ਘਰ ਦੀ ਬਣ ਕੇ ਰਹੇ।
ਹਾਂਜੀ।
ਆਪਦੇ ਮਾਂ ਪਿਓ ਨੂੰ ਓਨੀ ਗੱਲ ਨਹੀਂ ਦੱਸਣੀ ਚਾਹੀਦੀ ਹੁੰਦੀ ਜਿੰਨੀ ਕੁ ਇਹ ਦੱਸਦੇ ਆ। ਮਾਂ ਪਿਓ ਨੂੰ ਐਂ ਲੱਗਦਾ ਸ਼ਾਇਦ ਉਹ ਨਾਰਮਲ ਗੱਲ ਦੱਸਦੀ ਹੁੰਦੀ ਹੈ, ਮਾਂ ਪਿਓ ਨੂੰ ਐਂ ਲੱਗਦਾ ਵੀ ਸਾਡੀ ਕੁੜੀ ਸ਼ਾਇਦ ਔਖੀ ਆ।
ਹਾਂਜੀ।
ਠੀਕ ਹੈ ਨਾ ਭੈਣੇ?
ਹਾਂਜੀ।
ਸ਼ਾਇਦ ਕੁੜੀਆਂ ਅੱਜ ਕੱਲ੍ਹ ਦੀਆਂ ਸਾਰੀ ਗੱਲ ਜਦੋਂ ਟੋਟਲ ਦੱਸਣ ਲੱਗ ਜਾਂਦੀਆਂ ਵੀ ਸਾਡੇ ਘਰੇ ਤਾਂ ਅੱਜ ਆਹ ਬਣਿਆ, ਮੇਰੇ ਨਾਲ ਤਾਂ ਆਹ ਕੀਤਾ, ਮੇਰੇ ਨਾਲ ਤਾਂ ਐਂ ਹੋਇਆ, ਮੇਰੇ ਨਾਲ ਤਾਂ ਐਂ ਹੋਇਆ, ਠੀਕ ਹੈ ਨਾ?
ਹਾਂਜੀ।
ਉਹ ਘਰ ਨਹੀਂ ਵਸਦੇ ਹੁੰਦੇ।
ਹਾਂਜੀ, ਬਿਲਕੁਲ। ਨਾਰਮਲ ਤੇ ਹਨਾ, ਜਦੋਂ ਜਿੱਥੇ ਦੋ ਭਾਂਡੇ ਹੈਗੇ, ਉਹ ਹਮੇਸ਼ਾ ਕਹੀਦਾ ਖਹਿੰਦੇ ਹੀ ਰਹਿੰਦੇ ਆ, ਪਰ ਜਿੱਦਾਂ ਕੋਈ ਨਾਰਮਲ ਗੱਲ ਹੋ ਜਾਂਦੀ ਆ ਰੋਟੀ ਪਾਣੀ ਪਿੱਛੇ ਜਾਂ ਕੁਛ ਵੀ ਆਪਸ ਦੇ ਵਿੱਚ, ਮਤਲਬ ਕਿ ਹਸਬੈਂਡ ਦੇ ਵਿੱਚ ਜਾਂ ਫੈਮਿਲੀ ਦੇ ਵਿੱਚ ਪਰਿਵਾਰਕ ਕੋਈ ਲੜਾਈ ਝਗੜਾ ਕੁਛ ਵੀ ਹੋ ਜਾਂਦਾ ਹਨਾ, ਉਹ ਆਪਾਂ ਨੂੰ ਆਪਣੇ ਪਰਿਵਾਰ ਦੇ ਵਿੱਚ ਹੀ ਬੈਠ ਕੇ ਮਤਲਬ ਕਿ ਨਜਿੱਠ ਲੈਣਾ ਚਾਹੀਦਾ ਕਿ ਆਪਾਂ ਨੂੰ ਜ਼ਰੂਰੀ ਨਹੀਂ ਹੁੰਦਾ ਕਿ ਹਰ ਇੱਕ ਗੱਲ ਮਾਂ ਨੂੰ ਹੀ ਦੱਸਣੀ, ਜੇ ਅੱਜ ਉਹ ਹੋ ਗਿਆ, ਮੈਨੂੰ ਘਰ ਵਾਲੇ ਨੇ ਆਹ ਬੋਲਤਾ, ਸੱਸ ਨੇ ਆਹ ਬੋਲਤਾ। ਇਹ ਗੱਲਾਂ ਦਾ ਧਿਆਨ ਨਹੀਂ ਰੱਖਦੇ। ਕੱਲੀ ਕੱਲੀ ਗੱਲ ਜਾ ਕੇ ਨਾ ਆਪਣੇ ਮਾਂ ਦੇ ਕੰਨਾਂ ਦੇ ਵਿੱਚ ਪਾਉਣਗੇ ਤੇ ਮਾਂ ਵੀ ਬਸ ਮਿੰਟ ਮਿੰਟ ਬਾਅਦ ਫੋਨ ਕਰਕੇ ਪੁੱਛੀ ਜਾਣਗੀਆਂ, ਕੀ ਹੋ ਗਿਆ ਤੈਨੂੰ, ਕਿਸੇ ਨੇ ਕੁਛ ਕਹਿ ਤਾਂ ਨਹੀਂ ਦਿੱਤਾ, ਤੈਨੂੰ ਕਿਸੇ ਨੇ ਕੁਛ ਕਹਿ ਤਾਂ ਨਹੀਂ ਦਿੱਤਾ। ਵੀ ਤੁਸੀਂ ਜੇ ਕੁੜੀ ਨੂੰ ਵਿਆਹ ਕੇ ਭੇਜ ਦਿੱਤਾ ਸਹੁਰੇ ਘਰ, ਤੇ ਉਹਨਾਂ ਦੇ ਘਰ ਵਿੱਚ ਜੋ ਮਰਜ਼ੀ ਹੁੰਦਾ ਰਵੇ, ਵੀ ਆਪਾਂ ਨੂੰ ਕੋਈ ਬਣਦਾ ਨਹੀਂ, ਆਪਣਾ ਹੱਕ ਨਹੀਂ ਬਣਦਾ ਕਿ ਆਪਾਂ ਉਹਨਾਂ ਨੂੰ ਕਹੀਏ ਕੁਛ, ਹਨਾ। ਹਾਲ ਚਾਲ ਪੁੱਛੋ ਬਸ, ਬੰਦਾ ਇਹੀ ਹੁੰਦਾ ਕਿ ਹਾਲ ਚਾਲ ਪੁੱਛ ਲਿਆ, ਬਸ ਗੱਲ ਖਤਮ।
ਬਿਲਕੁਲ ਜੀ, ਬਿਲਕੁਲ।
ਓਦਾਂ ਨਾਰਮਲ 2-4 ਮਿੰਟ, 5-10 ਮਿੰਟ ਗੱਲ ਕਰਨੀ ਆ, ਕਰ ਲਓ, ਪਰ ਇਹ ਥੋੜਾ ਕਿ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਤੁਸੀਂ ਇਹੀ ਪੁੱਛੀ ਜਾਓ, ਕੀ ਹੋ ਗਿਆ, ਕੀ ਖਾ ਲਿਆ, ਕੀ ਪੀ ਲਿਆ, ਕਿੱਥੇ ਚਲ ਗਏ, ਕਿੱਥੋਂ ਆ ਗਏ ਤੁਸੀਂ।
ਇਹਨੇ ਕੀ ਲਿਖਿਆ? ਕਿਤਨਾ ਬੋਲ ਦੇ ਭਾਈ।
ਕਿਤਨਾ ਬੋਲ ਦੇ ਭਾਈ, ਕੀ ਤੁਮ ਬੋਲ ਦੋ। ਪਤਾ ਨਹੀਂ ਕੀ ਲਿਖਿਆ, ਸਮਝ ਨਹੀਂ ਆਉਂਦੀ। ਪਤਾ ਨਹੀਂ ਹੁਣ ਕੀ ਕਹਿਣਾ ਚਾਹੁੰਦਾ ਭਰਾ ਇਹ, ਕਿੱਥੋਂ ਬਾਤ ਕਰਤੀ
ਬੋਲਦੇ ਹੋ ਲਿਖਿਆ ਇਹਨਾਂ ਨੇ, ਕਿੱਥੋਂ ਬਾਤ ਕਰਦੇ ਹੋ? ਹਾਂਜੀ, ਇਹਨਾਂ ਨੇ ਲਿਖਿਆ ਕਿੱਥੋਂ ਬੋਲਦੇ ਹੋ। ਮੈਂ ਬਠਿੰਡੇ ਤੋਂ ਆ ਭੈਣੇ, ਭੈਣ ਲੁਧਿਆਣੇ ਤੋਂ ਆ ਵੀਰੇ।
ਤੇ ਆਪਣੇ ਗੁਰਕੀਰਤ ਢਿੱਲੋਂ ਬਾਈ ਲਿਖਦੇ ਆ, ਵੈਰੀ ਨਾਈਸ। ਧੰਨਵਾਦ ਬਾਈ, ਧੰਨਵਾਦ ਗੁਰਕੀਰਤ ਢਿੱਲੋਂ ਵੀਰੇ।
ਤੇ ਇਹ ਸਾਡੇ ਹੀ ਦੂਜਾ ਫੋਨ ਹੈ, ਸਾਡਾ ਹੀ ਹੈ ਜੀ ਇਹ, ਠੀਕ ਹੈ ਨਾ?
ਅੱਛਾ।
ਉਹ ਸ਼ਾਇਦ ਉਧਰ ਲਾਈ ਬੈਠੇ ਹੋਣਗੇ।
ਅੱਛਾ, ਅੱਛਾ, ਠੀਕ ਹੈ, ਠੀਕ ਹੈ। ਤੇ ਸਰਬਜੀਤ ਕੌਰ ਭੈਣ ਆ ਗਏ, ਸਤਿ ਸ਼੍ਰੀ ਅਕਾਲ ਸੁਮਨ ਦੀਦੀ ਐਂਡ ਵੀਰ ਜੀ। ਸਰਬਜੀਤ ਭੈਣੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ। ਤੇ ਅਸਲ ਦੇ ਵਿੱਚ ਮੈਂ ਬਹੁਤ ਸਾਰਿਆਂ ਨੂੰ ਇਹ ਗੱਲ ਸਮਝਾਉਣੀ ਚਾਹੁੰਦਾ ਹੁੰਦਾ, ਕੁੜੀਆਂ ਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ ਹੁੰਦਾ ਭੈਣੇ, ਵੀ ਦੇਖੋ ਜਦੋਂ ਵਿਆਹ ਹੋ ਜਾਂਦਾ ਹੁੰਦਾ ਹੈ, ਜੇਕਰ ਆਪਾਂ ਚੰਗਾ ਜੀਵਨ ਬਤੀਤ ਕਰਨਾ ਹੈ, ਹੋ ਸਕਦਾ ਤੁਹਾਡੇ ਘਰੇ 2 ਸਾਲ, 4 ਸਾਲ ਕਿਸੇ ਚੀਜ਼ ਦੀ ਕਮੀ ਆ ਜੇ, ਪਰ ਸਦਾ ਵਾਸਤੇ ਨਹੀਂ ਰਹਿੰਦੀ ਹੁੰਦੀ। ਜਦੋਂ ਕਮੀ ਆ ਜਾਂਦੀ ਹੈ, ਉਦੋਂ ਕੁੜੀਆਂ ਆਪਦੇ ਮਾਂ ਪਿਓ ਨੂੰ ਦੱਸਣਾ ਸਟਾਰਟ ਕਰਦੀਆਂ, ਆਪਦੀ ਮਾਂ ਨੂੰ, ਆਪਦੀ ਭੈਣ ਨੂੰ। ਉਹ ਫਿਰ ਥੋੜੀ ਬੱਤੀ ਭਰਦੀਆਂ, ਤੂੰ ਐਂ ਕਰ, ਤੂੰ ਐਂ ਕਰ, ਹਨਾ ਭੈਣੇ? ਸਦੋਂ ਜੀਵਨ ਸੌਖੇ ਨਹੀਂ ਰਹਿੰਦੇ ਹੁੰਦੇ, ਸਦੋਂ ਮਾੜੇ ਨਹੀਂ ਰਹਿੰਦੇ ਹੁੰਦੇ।
ਦੁੱਖ ਸੁੱਖ ਤਾਂ ਨਾ ਚੰਗਾ ਮਾੜਾ ਟਾਈਮ ਤੇ ਬੰਦੇ ਤੇ ਆਉਂਦਾ ਹੀ ਰਹਿੰਦਾ। ਹੁਣ ਇਹ ਥੋੜਾ ਜੇ ਮਾੜਾ ਟਾਈਮ ਆ ਗਿਆ, ਛੱਡ ਕੇ ਚੱਲ ਜਾਓ ਪੇਕਿਆਂ ਨੂੰ, ਹਨਾ? ਮਾੜਾ ਚੰਗਾ ਟਾਈਮ ਤੇ ਆਉਂਦਾ ਰਹਿੰਦਾ, ਜੇ ਬੰਦਾ ਕਦੀ ਅਮੀਰ ਕਦੀ ਗਰੀਬ ਹੈ ਤੇ ਚੱਲਦਾ ਪਈ ਹੈ ਦੁੱਖ ਤੇ ਸੁੱਖ।
ਸਹੀ ਗੱਲ ਆ ਭੈਣੇ, ਦੁੱਖ ਸੁੱਖ ਇਹੀ ਤਾਂ ਗੱਲ ਹੁੰਦੇ ਆ, ਜੇ ਦੁੱਖ ਸੁੱਖ ਦਾ ਨਾ ਹੀ ਤਾਂ ਜੀਵਨ ਸਾਥੀ ਹੁੰਦਾ।
ਹਾਂਜੀ।
ਠੀਕ ਹੈ ਨਾ?
ਰਣਜੀਤ ਸਿੰਘ ਬਾਈ ਲਿਖਦੇ, ਬਹੁਤ ਵਧੀਆ ਜੀ, ਧੰਨਵਾਦ ਜੀ, ਧੰਨਵਾਦ।
ਧੰਨਵਾਦ ਜੀ, ਧੰਨਵਾਦ ਗੁਰਪ੍ਰੀਤ ਬਾਈ, ਬਹੁਤ ਬਹੁਤ ਧੰਨਵਾਦ। ਤੁਸੀਂ ਕਮੈਂਟ ਕਰ ਰਹੇ ਹੋ ਤੇ ਕਿਹੜੇ ਕਿਹੜੇ ਭੈਣ ਭਰਾ ਕਿੱਥੋਂ ਕਿੱਥੋਂ ਦੇਖ ਰਹੇ ਆ, ਆਪਣੇ ਜਰੂਰ ਆਪਦੇ ਪਿੰਡ ਸ਼ਹਿਰ ਦਾ ਨਾਮ ਜਰੂਰ ਦੱਸ ਕੇ ਜਾਇਆ ਕਰੋ। ਗੁਰਪ੍ਰੀਤ ਰਾਮ ਬਾਈ, ਬਹੁਤ ਬਹੁਤ ਧੰਨਵਾਦ, ਤੁਸੀਂ ਕਮੈਂਟ ਕੀਤੇ। ਤੇ ਹੋਰ ਵੀ ਜੇ ਕੋਈ ਵਿਸ਼ਾ ਹੈ ਤੁਹਾਡੇ ਕੋਲੇ ਜਾਂ ਕੋਈ ਗੱਲ ਰੱਖਣੀ ਚਾਹੁੰਦੇ ਆ, ਤੁਸੀਂ ਲਾਈਵ ਦੇ ਵਿੱਚ ਕਮੈਂਟ ਕਰ ਸਕਦੇ ਹੋ, ਅਸੀਂ ਉਸ ਵਿਸ਼ੇ ਤੇ ਜਰੂਰ ਗੱਲ ਕਰਾਂਗੇ। ਠੀਕ ਹੈ ਨਾ? ਜਿੰਨੀ ਕੁ ਸਾਨੂੰ ਨੌਲੇਜ ਹੈ, ਜਰੂਰ ਚਾਨਣਾ ਪਾਉਣ ਦੀ ਕੋਸ਼ਿਸ਼ ਕਰਾਂਗੇ ਅਸੀਂ।
ਹਾਂਜੀ, ਬਿਲਕੁਲ।
ਤੇ
ਕਮੈਂਟਾਂ ਦੇ ਰਾਹੀਂ ਵੀ ਗੱਲਬਾਤ ਕਰ ਸਕਦੇ, ਜੇ ਕੋਈ ਐਡ ਵੀ ਹੋਣਾ ਚਾਹੁੰਦਾ ਹੋਵੇ ਤੇ ਐਡ ਵੀ ਕਰ ਲਾਂਗੇ ਆਪਾਂ, ਐਡ ਹੋ ਕੇ ਵੀ ਗੱਲਬਾਤ ਆਪਣੀ ਕਰ ਸਕਦਾ, ਪੱਖ ਰੱਖ ਸਕਦਾ ਹੈ।
ਦੇ ਗੁਰਪ੍ਰੀਤ ਬਾਈ, ਤੁਸੀਂ ਕਮੈਂਟ ਕਰਕੇ ਪੰਜਾਬੀ ਚ, ਹਿੰਦੀ ਚ ਕਮੈਂਟ ਕਰ ਲਓ, ਕੋਈ ਚੱਕਰ ਨਹੀਂ, ਪਰ ਇਹਦੇ ਚ ਕਾਲ ਨਹੀਂ ਲੱਗ ਸਕਦੀ, ਕਿਉਂਕਿ ਸਾਡਾ ਚੈਨਲ ਇੰਨਾ ਵੱਡਾ ਨਹੀਂ, ਸਾਡੇ ਕੋਲੇ ਓਡਾ ਪ੍ਰੋਜੈਕਟ ਹੈ ਨਹੀਂ ਵੀ ਅਸੀਂ ਕਿਸੇ ਨਾਲ ਕਾਲ ਤੇ ਲੈ ਕੇ ਅਸੀਂ ਗੱਲ ਕਰ ਸਕੀਏ।
ਹਾਂਜੀ, ਹਾਂਜੀ।
ਸਾਡੇ ਚੈਨਲ ਛੋਟੇ ਹੈਗੇ। ਤੇ ਕਿ ਦੂਜੇ ਫੋਨ ਤੋਂ ਫੋਨ ਲਾ ਕੇ ਦੇਖਾਂ ਭੈਣੇ, ਕੀ ਗੱਲ ਕਹਿੰਦਾ ਬਾਈ?
ਦੇਖ ਲਓ, ਤੁਹਾਡੀ ਮਰਜ਼ੀ ਹੈ, ਮੈਨੂੰ ਤਾਂ ਕੁਛ ਖਾਸ ਨਹੀਂ ਲੱਗਦਾ।
ਮੈਂ ਲਾ ਕੇ ਦੇਖਦਾ ਭੈਣੇ, ਚਲ ਕੋਈ ਨਹੀਂ, ਕੀ ਕਹਿਣਾ ਚਾਹੁੰਦਾ ਕੋਈ।
ਹਾਂ, ਕਿਉਂਕਿ ਮੈਨੂੰ ਤਾਂ ਸਮਝ ਹੀ ਨਹੀਂ ਆਈ ਇਹਨਾਂ ਦੀ, ਕਿਉਂਕਿ
ਇਹਨਾਂ ਚਲੋ ਕਮੈਂਟ ਦੀ ਸਮਝ ਨਹੀਂ ਆਈ, ਉਹੀ ਤਾਂ ਮੈਂ ਗੱਲ ਕਰਦਾ।
ਹਾਂਜੀ, ਹਾਂਜੀ।
ਆਪਾਂ ਫੋਨ ਲਾ ਹੀ ਲੈਂਦੇ ਆ ਭੈਣੇ।
ਹਾਂਜੀ, ਹਾਂਜੀ।
ਬਾਕੀ ਸਰਬਜੀਤ ਭੈਣੇ, ਜੇ ਲਾਈਵ 'ਚ ਹੈਗੇ ਹੋ ਤੁਸੀਂ ਕਮੈਂਟ ਕਰਦੇ ਰਹੋ, ਜੇ ਬਾਕੀ ਤੁਸੀਂ ਐਡ ਵੀ ਹੋਣਾ ਚਾਹੁੰਦੇ ਹੋ ਤੇ ਤੁਹਾਨੂੰ ਐਡ ਵੀ ਕਰ ਲਾਂਗੇ ਆਪਾਂ ਸਰਬਜੀਤ ਭੈਣ ਨੂੰ।
559, ਇੱਕ ਮਿੰਟ ਭੈਣੇ, ਮੈਂ ਫੋਨ ਕਰਕੇ ਦੇਖਦਾ ਬਾਈ ਨੂੰ। 99, ਨੰਬਰ ਕਿੰਨਾ? 5999930।
9855999930।
30। ਇੱਕ ਮਿੰਟ, ਆਪਾਂ ਕਾਲ ਕਰ ਲੈਂਦੇ ਹਾਂ, ਤੁਸੀਂ ਓਨਾ ਕੈਰੀ ਔਨ ਰੱਖੋ ਭੈਣੇ। ਇੱਕ ਗੱਲ ਹੋਰ ਭੈਣੇ, ਮੈਂ ਇੱਕ ਗੱਲ ਤੁਹਾਡੇ ਨਾਲ ਕਰਨੀ ਚਾਹੁੰਦਾ ਸੀ ਵੀ ਜਿਹੜੇ ਆਪਾਂ ਇੱਕ ਦਿਨ ਪਹਿਲਾਂ ਵੀ ਵਿਸ਼ਾ ਕੀਤਾ ਸੀ, ਜਿੰਨੇ ਨਸ਼ੇੜੀ ਹੁੰਦੇ ਆ ਉਹ ਸਾਰੇ ਬਿਮਾਰੀ ਦੇ ਘਰ ਹੁੰਦੇ ਆ, ਹਨਾ?
ਹਾਂਜੀ, ਬਿਲਕੁਲ। ਓਕੇ ਬਾਈ, ਓਕੇ ਬਾਈ ਜੀ।
ਸ਼ਾਇਦ ਉਹਨਾਂ ਦਾ ਨੰਬਰ ਲੱਗ ਨਹੀਂ ਰਿਹਾ ਮੇਰੇ ਕੋਲੋਂ।
ਵੜੈਚ ਬਾਈ ਬਠਿੰਡੇ ਵਾਲੇ ਆ ਗਏ ਵੀਰ।
ਹਾਂਜੀ, ਕੀ ਹਾਲ ਚਾਲ ਹੈ ਢਿੱਲੋਂ ਵੀਰ? ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ। ਤੁਸੀਂ ਦੱਸੋ ਕੀ ਹਾਲ ਚਾਲ ਨੇ ਤੁਹਾਡੇ?
ਵੜੈਚ ਵੀਰੇ, ਸਤਿ ਸ਼੍ਰੀ ਅਕਾਲ। ਇਹ ਤੁਸੀਂ ਲਾਈਵ ਦੇ ਵਿੱਚ ਵੜੈਚ ਬਾਈ ਨੂੰ ਲਿਆ ਸੀ ਜਿਹੜਾ, ਸ਼ਾਇਦ ਮੈਨੂੰ ਲੱਗਦਾ ਉਹੀ ਹੋਏ ਨੇ, ਹਨਾ?
ਹਾਂ, ਇਹ ਜੁੜੇ ਨਹੀਂ ਸੀ ਭੈਣੇ, ਵੜੈਚ ਬਾਈ ਦੇ ਕੋਈ ਨਾ ਪ੍ਰੋਬਲਮ ਹੈ ਸੀ, ਜੁੜ ਨਹੀਂ ਦੋਨੇ, ਪਤਾ ਨਹੀਂ ਕੀ ਗੱਲ।
ਹਾਂ ਹਾਂ, YouTube ਤੇ ਲਿਆ ਹੋਇਆ ਸੀ ਨਾ।
ਨਮਸਕਾਰ ਬਾਈ, ਨਮਸਕਾਰ ਜੀ। ਅੱਛਾ ਅੱਛਾ, ਹਾਂਜੀ ਬਾਈ।
ਕੀ ਗੱਲ ਹੋ ਗਈ ਜੀ? ਨਹੀਂ ਨਹੀਂ ਸਰਬਜੀਤ ਭੈਣੇ, ਗੱਲ ਤਾਂ ਕੁਛ ਨਹੀਂ ਹੋਈ। ਬਾਈ ਨੇ ਮਤਲਬ ਕਿ ਲਾਈਵ ਸਟਾਰਟ ਕੀਤਾ ਹੋਇਆ, ਵਿਸ਼ੇ ਤੇ ਗੱਲ ਕਰਦੇ ਪਏ, ਟੌਪਿਕ ਤੇ, ਕਿ ਜਿੱਦਾਂ ਸਾਰੀਆਂ ਕੁੜੀਆਂ।
ਹਾਂਜੀ, ਉਹੀ ਵਿਸ਼ੇ ਤੇ ਅਸੀਂ ਗੱਲ ਕਰਦੇ ਆਂ।
ਕੁੜੀਆਂ ਦਾ ਤਲਾਕ ਹੋਣ ਤੱਕ ਦਾ ਜਿਹੜਾ ਮਸਲਾ ਹੁੰਦਾ ਵੀ ਸਾਰਾ ਵੀ ਬਹੁਤ ਸਾਰਾ ਜਿਹੜਾ ਰੋਲ ਹੁੰਦਾ ਵਾ, ਕੁੜੀਆਂ ਦੀਆਂ ਮਾਵਾਂ ਦਾ ਰੋਲ ਹੁੰਦਾ ਵਾ।
ਗੱਲ ਸੁਣੋ ਮਾੜੀ ਜਿਹੀ ਵੀਰ ਦੀ।
ਕੁੜੀਆਂ ਆਪਣੇ ਮਾਵਾਂ ਆਪਣੇ ਮਤਲਬ ਕਿ ਕੁੜੀਆਂ ਦਾ ਘਰ ਖਰਾਬ ਕਰ ਦਿੰਦੀਆਂ ਆ। ਵਾਰ-ਵਾਰ ਫੋਨ ਕਰਕੇ ਹਰ ਇੱਕ ਗੱਲ ਕੁੜੀਆਂ ਜਦੋਂ ਆਪਣੇ ਮਾਂ ਪਿਓ ਦੇ ਨਾਲ ਸ਼ੇਅਰ ਕਰਦੀਆਂ, ਮਾਂ ਪਿਓ ਨਾਲ ਸ਼ੇਅਰ ਕਰਦੀਆਂ।
ਇਹ ਬਾਈ ਗੁਰਪ੍ਰੀਤ ਹੈ ਜਿਹੜਾ, ਇਹ ਕਹਿੰਦਾ ਭੈਣੇ, ਕਹਿੰਦਾ ਮੈਂ ਬਿਲਕੁਲ ਵੈਸ਼ਨੂ ਆ।
ਅੱਛਾ ਜੀ।
ਤੁਸੀਂ ਬੱਸ ਦਾ ਡਰਾਈਵਰ ਦੱਸਿਆ ਬਾਈ, ਕੰਡਕਟਰ, ਬੱਸ ਦਾ ਕੰਡਕਟਰ ਹੈ ਕਹਿੰਦਾ ਮੈਂ, ਚੰਗੇ ਭਲੇ ਰੁਪਈਏ ਕਮਾਉਣਾ, ਪਰ ਮੇਰਾ ਵਿਆਹ ਨਹੀਂ ਹੋਇਆ ਹਜੇ ਤੱਕ।
ਅੱਛਾ, ਬਾਈ ਇਹ ਕਹਿਣਾ ਚਾਹੁੰਦਾ ਸੀਗਾ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਹਾਂ, ਫਿਰ ਉਹੀ ਤੇ ਗੱਲ ਆ ਨਾ,
ਚੰਗਾ ਭਲਾ ਵੈਸ਼ਨੂ ਹੈ, ਕੋਈ ਮੈਂ ਐਬ ਹੈ ਨਹੀਂ ਮੈਨੂੰ, ਵੈਲ ਹੈ ਨਹੀਂ ਵੀ ਮੈਂ ਚੰਗੇ, ਚਲੋ ਵਿਚਾਰਾ 2 ਰੁਪਈਏ ਆਪਦੇ ਕਮਾ ਕੇ ਲਿਆਉਂਦਾ ਹੋਊ ਘਰੇ ਜਦੋਂ ਕੰਮ ਤੇ ਆਉਂਦਾ ਤੜਕੇ ਤੋਂ।
ਹਾਂਜੀ ਹਾਂਜੀ।
ਤੇ ਕਹਿੰਦਾ ਵੀ ਵਿਆਹ ਨਹੀਂ ਹੋਇਆ।
ਹਾਂਜੀ।
ਚਾਰ ਭੈਣਾਂ, ਤੁਹਾਡੀਆਂ ਭੈਣਾਂ ਵਿਆਹੀਆਂ ਹੋਈਆਂ ਬਾਈ? ਅੱਛਾ, ਦੋ ਵਿਆਹੀਆਂ, ਦੋ ਕੁਮਾਰੀਆਂ। ਤੇ ਡੈਡੀ ਹੈ ਨਹੀਂ ਇਹਨਾਂ ਦੇ। ਬੰਦੇ ਦੇ ਕਬੀਲਦਾਰੀ ਜੁੰਮੇ ਆ। ਉਹੀ ਗੱਲ ਆ ਗਈ ਭੈਣੇ, ਜਿਵੇਂ ਆਪਾਂ ਸਟਾਰਟਿੰਗ ਤੋਂ ਕੰਮ ਸਟਾਰਟ ਕੀਤਾ ਵੀ ਜਿਹੜੇ ਕਬੀਲਦਾਰੀ ਵਾਲੇ ਮੁੰਡੇ ਆ, ਜਿਹੜੇ ਕਬੀਲਦਾਰੀ ਦੇ ਵਿੱਚ ਪਏ ਹੋਏ ਆ, ਹਨਾ?
ਹਾਂਜੀ ਹਾਂਜੀ ਹਾਂਜੀ।
ਦੇਖੋ, ਵਿਆਹ ਨਹੀਂ ਹੋ ਰਿਹਾ।
ਹਾਂਜੀ, ਤੇ ਜਿਹੜੇ ਵਿਹਲੜ ਅਮਲੀ ਨਸ਼ੇੜੀ ਆ, ਉਹਨਾਂ ਨੇ ਇੱਕ ਇੱਕ ਦੋ ਦੋ ਵਿਆਹ ਹੋਏ ਹੋਏ ਆ।
ਤੇ ਤੁਹਾਡੇ ਪਿੰਡ ਦੇ ਵਿੱਚ ਬਾਈ ਅਮਲੀ ਵੀ ਹੋਣਗੇ ਜਿਨ੍ਹਾਂ ਦੇ ਵਿਆਹ ਹੋਏ ਹੋਣਗੇ?
15 ਤੋਂ 20 ਉਹ ਬੰਦੇ ਆ ਜਿਹੜੇ ਭੈਣੇ ਟੀਕਾ ਲਾਉਂਦੇ ਆ, ਚਿੱਟਾ ਲਾਉਂਦੇ ਆ, 15 ਤੋਂ 20 ਜਣੇ ਆ, ਉਹਨਾਂ ਦੇ ਵਿਆਹ ਹੋਏ ਵੇ ਆ। ਜਿਹੜੇ ਬੰਦੇ ਨਸ਼ਾ ਨਹੀਂ ਕਰਦੇ, ਬਿਲਕੁਲ ਵੈਸ਼ਨੂੰ ਆ, ਉਹਨਾਂ ਦੇ ਵਿਆਹ ਨਹੀਂ ਹੋ ਰਹੇ।
ਹਾਂਜੀ, ਉਹੀ ਗੱਲ ਹੋ ਗਈ ਨਾ, ਫੇਰ ਘੁੰਮ ਘੁਮਾ ਕੇ ਗੱਲ ਉੱਥੇ ਹੀ ਆਉਂਦੀ ਆ।
ਇੱਕ ਗੱਲ ਵੀਰੇ ਨੇ ਹੋਰ ਐਡ ਕੀਤੀ ਹੈ ਨੇ, ਕਹਿੰਦਾ ਵੀ ਕਹਿੰਦਾ ਜੇ ਉਹਨਾਂ ਦਾ ਤਲਾਕ ਹੋ ਜੇ, ਹਫ਼ਤਾ ਨਹੀਂ ਪੈਣ ਦਿੰਦੇ, ਦੁਬਾਰੇ ਵਿਆਹ ਕਰਾ ਲੈਂਦੇ ਆ।
ਬਿਲਕੁਲ ਬਿਲਕੁਲ, ਹੁਣ ਸੋਸ਼ਲ ਮੀਡੀਆ ਤੇ ਵੀ ਆਪਾਂ ਇਹੀ ਕੁਝ ਵੇਖਦੇ ਪਏ ਆ। ਇੱਕ ਹੁਣ ਸੋਸ਼ਲ ਮੀਡੀਆ ਤੇ ਦੋ ਤਿੰਨ ਕੁ ਵਾਇਰਲ ਜਿਹੜੀਆਂ ਲੇਡੀਜ਼ ਆ, ਜਨਾਨੀਆਂ ਵਾ, ਚਾਹੇ ਜਨਾਨੀਆਂ ਲਾ ਲਓ ਚਾਹੇ ਬੰਦੇ ਲਾ ਲਓ, ਹਨਾ, ਉਹਨਾਂ ਦਾ ਇੱਕ ਵਿਆਹ ਮਤਲਬ ਤਲਾਕ ਹੋਏ ਨੂੰ ਮਹੀਨਾ ਨਹੀਂ ਪੈਂਦਾ, ਅਗਲਾ ਵਿਆਹ ਹੋ ਜਾਂਦਾ। ਕਈਆਂ ਦੇ ਚਾਰ ਚਾਰ ਵਿਆਹ ਹੋਏ ਹੋਏ ਆ। ਆਪਾਂ ਜਿਨ੍ਹਾਂ ਨੂੰ ਵੀ ਸੋਸ਼ਲ ਮੀਡੀਆ ਤੇ ਵੀ ਚਲੋ ਜਾਣ ਪਹਿਚਾਣ ਚ ਵੀ ਆਪਣੇ ਬਹੁਤ ਹੈਗੇ ਆ, ਤੇ ਜੇ ਆਪਾਂ ਸੋਸ਼ਲ ਮੀਡੀਆ ਤੇ ਹੁਣ ਦੇਖਦੇ ਹੀ ਆ ਆਪਾਂ ਲੋਕਾਂ ਨੂੰ।
ਬਿਲਕੁਲ ਜੀ ਬਿਲਕੁਲ, ਇਹ ਬਾਈ ਦੀ ਬਹੁਤ ਵਧੀਆ ਗੱਲ ਲੱਗੀ ਮੈਨੂੰ। ਇਹ ਪਿੰਡ ਪਿੰਡ ਹੀ ਇਹ ਰੌਲਾ ਭੈਣੇ, ਪਿੰਡ ਪਿੰਡ ਦੇ ਵਿੱਚ ਲੋਕ ਜਿਹੜੇ ਮੰਨ ਕੇ ਆ। ਬੜੈਚ ਬਾਈ ਕੀ ਲਿਖਦੇ ਆ?
ਅੱਜ ਚੱਲੇ ਆ ਰਾਜਸਥਾਨ ਦੋਸਤੋ।
ਅੱਛਾ।
ਬੜੈਚ ਬਾਈ ਰਾਜਸਥਾਨ ਨੂੰ ਚੱਲੇ ਹੋਣੇ ਆ।
ਬੜੈਚ ਬਾਈ ਫੌਜੀ ਆ ਵੀਰੇ, ਡਿਊਟੀ ਚੱਲੇ ਹੋਣੇ ਆ ਅੱਜ, ਹਨਾ?
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਤੇ ਗੱਲ ਇਹ ਆ ਭੈਣੇ, ਬਾਈ ਨੇ ਬਹੁਤ ਵਧੀਆ ਗੱਲ ਕਹੀ, ਕਹਿੰਦਾ ਵੀ ਜਿਹੜੀਆਂ ਕੁੜੀਆਂ ਮੰਨ ਕੇ ਚੱਲੋ ਉਹੀ ਗੱਲ ਆ ਗਈ ਵੀ ਜਿਹੜੇ ਮੁੰਡਿਆਂ ਦੇ ਨਸ਼ੇੜੀ ਆ, ਉਹਨਾਂ ਦੇ ਜਦੋਂ ਵਿਆਹ ਹੋ ਤੋਂ ਤਲਾਕ ਹੋ ਜਾਂਦਾ, ਉਹ ਹਫ਼ਤਾ ਨਹੀਂ ਪੈਣ ਦਿੰਦੇ, ਦੁਬਾਰੇ ਵਿਆਹ ਕਰਾ ਲੈਂਦੇ ਆ। ਪਰ ਜਿਹੜੇ ਚੰਗੇ ਮੁੰਡੇ ਆ, ਜਿਨ੍ਹਾਂ ਦੇ ਚੰਗੇ ਕੰਮਕਾਰ ਆ, ਆਪਦੇ ਘਰ ਵਾਲੀ ਨੂੰ ਸੌਖੀ ਰੱਖ ਸਕਦੇ ਆ, ਰੋਟੀ ਖਵਾ ਸਕਦੇ ਆ ਦੋ ਟਾਈਮ ਦੀ, ਠੀਕ ਆ ਨਾ, ਸੁੱਖ ਦੀ, ਉਹਨਾਂ ਦੇ ਵਿਆਹ ਨਹੀਂ ਹੁੰਦੇ।
ਉਹਨਾਂ ਦਾ ਇੱਕ ਵੀ ਨਹੀਂ ਹੁੰਦਾ।
ਬਿਲਕੁਲ ਜੀ ਬਿਲਕੁਲ। ਬਾਈ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਲਾਈਵ ਦੇ ਵਿੱਚ ਜੁੜੇ। ਹੋਰ ਕੋਈ ਸੁਨੇਹਾ ਦੇਣਾ ਚਾਹੋਗੇ ਪਬਲਿਕ ਨੂੰ?
ਸਰਬਜੀਤ ਭੈਣ ਵੀ ਲਿਖਦੇ ਆ ਕਿ ਸਹੀ ਗੱਲ ਹੈ ਜੀ।
ਕੋਈ ਨਹੀਂ, ਜਰੂਰ ਜਰੂਰ ਬਾਈ, ਰੱਬ ਸੁੱਖ ਰੱਖੇ। ਇਹ ਬਾਈ ਕਹਿੰਦਾ ਮੈਂ ਮਾਨਸਾ ਤੋਂ ਬਠਿੰਡਾ ਚੱਲਦਾ। ਤੇ ਚਲੋ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡੇ ਲਾਈਵ ਦੇ ਵਿੱਚ ਜੁੜੇ। ਕਮੈਂਟ ਕਰਦੇ ਰਹੋ ਤੇ ਵੀਡੀਓ ਨੂੰ ਗਰੁੱਪਾਂ 'ਚ ਸ਼ੇਅਰ ਕਰ ਦਿਓ।
ਹਾਂ, ਬਾਈ ਦਾ ਨਾ ਮੈਸੇਜਾਂ ਰਾਹੀਂ, ਕਮੈਂਟਾਂ ਰਾਹੀਂ ਸਮਝ ਨਹੀਂ ਲੱਗੀ ਸੀ ਕਿ ਕੀ ਕਹਿਣਾ ਚਾਹੁੰਦੇ ਆ।
ਕਮੈਂਟਾਂ ਵਿੱਚ ਸਮਝ ਨਹੀਂ ਲੱਗੀ ਸੀ ਭੈਣੇ, ਕਿਉਂਕਿ ਆਪਾਂ ਨੂੰ ਵੀ ਪਤਾ ਹੈ ਵੀ ਜਿਨ੍ਹਾਂ ਦੇ ਕਬੀਲਦਾਰੀ ਪਈ ਹੁੰਦੀ ਹੈ ਨਾ ਤਾਂ ਉਹਨਾਂ ਤੋਂ ਬਾਹਲਾ ਪੜਿਆ ਜਾਂਦਾ ਭੈਣੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਨਾ, ਕਿਉਂਕਿ ਉਹਨਾਂ ਦੇ ਸਿਰ ਤੇ ਬੋਝ ਹੀ ਇੰਨੇ ਹੁੰਦੇ ਆ, ਜਿਹੜੇ ਕਬੀਲਦਾਰ ਮੁੰਡੇ ਹੁੰਦੇ ਆ, ਮਾਂ ਪਿਓ ਦਾ ਬੋਝ, ਭੈਣਾਂ ਦਾ ਬੋਝ। ਠੀਕ ਹੈ ਗੱਲ ਕਿ ਨਹੀਂ? ਜਿਵੇਂ ਵੀਰੇ ਨੇ ਦੱਸਿਆ ਵੀ ਮੇਰੇ ਬਾਪੂ ਦੀ ਡੈਥ ਹੋ ਗਈ, ਮੇਰੇ ਸਿਰ ਤੇ ਚਾਰ ਭੈਣਾਂ ਸੀ, ਦੋ ਵਿਆਹਤੀਆਂ, ਦੋ ਕੁਮਾਰੀਆਂ।
ਹਾਂਜੀ, ਹਜੇ ਵੀ ਸਾਰਾ ਬੋਝ ਉਹਨਾਂ ਦੇ ਸਿਰ ਤੇ ਹੀ, ਉਹਨਾਂ ਨੇ ਕਰਨਾ। ਹੁਣ ਦੋਵਾਂ ਭੈਣਾਂ ਦਾ ਵਿਆਹ ਹੋ ਗਿਆ, ਦੋ ਹਜੇ ਬੈਠੀਆਂ ਹਨਾ, ਤੇ ਹੁਣ ਸਾਰੀ ਜ਼ਿੰਮੇਵਾਰੀ ਬਾਈ ਦੇ ਸਿਰ ਤੇ ਹੀ ਹੈ ਸਾਰੀ। ਹੁਣ ਇਹਨੇ ਹੀ ਕਰਨਾ।
ਬਿਲਕੁਲ ਭੈਣੇ, ਬਿਲਕੁਲ, ਬਾਈ ਦੇ ਸਿਰ ਤੇ ਜ਼ਿੰਮੇਵਾਰੀ ਤਾਂ ਹੈਗੀ ਹੈਗੀ ਆ ਭੈਣੇ, ਨਾਲ ਤੁਸੀਂ ਇਹ ਦੇਖੋ ਵੀ ਗਾਹਾਂ ਕੁੜੀਆਂ ਦੇ ਦੀਵਾਲੀ ਆ ਗਈ, ਲੋਹੜੀ ਆ ਗਈ, ਜਣੇਪਾ ਆ ਗਿਆ, ਫਿਰ ਮੰਨ ਕੇ ਚੱਲੋ ਵੀ ਜਿਹੜਾ ਆਹ ਕੀ ਕਹਿੰਦੇ ਨਾਨਕ ਛੱਕਾ ਆ ਗਿਆ, ਬੰਦਾ ਸਾਰੀ ਉਮਰ ਕੰਮਾਂ ਧੰਦਿਆਂ 'ਚ ਹੀ ਲੰਘ ਜਾਂਦੀ ਹੈ ਜਿਹੜਾ ਬੰਦਾ ਉਹ ਹੁੰਦਾ। ਤੇ ਜਿਹੜੇ ਇਹ ਵਿਹਲੜ ਹੁੰਦੇ ਆ ਮੇਰੇ ਵਰਗੇ, ਇਹਨਾਂ ਨੂੰ ਨਾ ਤਾਂ ਨਾਨਕ ਛੱਕ ਦਾ ਹੁੰਦਾ ਭੈਣੇ, ਨਾ ਇਹਨਾਂ ਨੂੰ ਲੋਹੜੀ ਦਾ ਹੁੰਦਾ, ਨਾ ਤਿਉਹਾਰ ਦਾ ਹੁੰਦਾ, ਨਾ ਦੀਵਾਲੀ ਦਾ। ਇਹਨਾਂ ਨੇ ਕੁਝ ਨਹੀਂ, ਇਹਨਾਂ ਨੂੰ ਆਪਦੇ ਢਿੱਡ ਤਿੱਕਰ ਹੁੰਦਾ ਤੇ ਵਿਆਹ ਕਰਾਉਣ ਤਿੱਕਰ ਹੁੰਦਾ ਵੀ ਅੱਜ ਕਿਹੜੀ ਕੁੜੀ ਭਾਲ ਗਏ ਆਪਾਂ, ਕਿਹੜੇ ਕਾਲਜ ਮੂਹਰੇ ਗੇੜੀ ਮਾਰਨੀ।
ਹਾਂਜੀ, ਬਿਲਕੁਲ ਬਿਲਕੁਲ। ਹੁਣ ਉਧਰ ਕਿਹੜਾ ਬਾਈ ਆਪਾਂ ਨੂੰ ਪਤਾ ਨਹੀਂ ਕਹੀ ਜਾਂਦਾ ਸੀ ਲਾਈਵ ਦੇ ਵਿੱਚ ਪਿੱਛੇ, ਪਹਿਲਾਂ ਜਦੋਂ ਲਾਈਵ ਕੀਤਾ ਸੀ, ਕਹਿੰਦੇ ਸਕੂਲ ਦੇ ਮੂਹਰੇ ਕਹਿੰਦੇ ਖੜ ਜਾਂਦੇ ਆ ਛੁੱਟੀ ਦੇ ਟਾਈਮ ਤੇ ਆ ਕੇ ਕਹਿੰਦੇ ਮੁੰਡੇ, ਪਤਾ ਨਹੀਂ ਕਿਹੜਾ ਬਾਈ।
ਉਹਨਾਂ ਦੇ ਵਿੱਚ ਤੁਸੀਂ ਇਹ ਦੇਖਿਓ ਭੈਣੇ, ਕਦੇ ਤੁਸੀਂ ਗੇੜਾ ਮਾਰਿਓ ਸਕੂਲ 'ਚ ਛੁੱਟੀ ਟਾਈਮ, ਕਿਹੜਾ ਮਰਜ਼ੀ ਸਕੂਲ ਹੈ, ਆਪਾਂ ਇਹ ਨਹੀਂ ਆਂਹਦੇ ਕਿਹੜਾ ਮਰਜ਼ੀ ਸਕੂਲ ਹੈ, ਉੱਥੇ ਉਹਨਾਂ ਦੇ ਮੂੰਹ ਓਨੇ ਹੋਣਗੇ, ਠੀਕ ਹੈ ਗੱਲ ਕਿ ਨਹੀਂ, ਤੇ ਅੱਖਾਂ ਖੜੀਆਂ ਲਾਲ ਹੋਣਗੀਆਂ।
ਹਾਂਜੀ।
ਤੇ ਪਤਾ ਨਹੀਂ ਕੁੜੀਆਂ ਨੂੰ ਕੀ ਉਹਨਾਂ 'ਚ ਦਿਖਦਾ, ਜਿਹੜੀਆਂ ਮੰਨ ਕੇ ਚੱਲੀਏ ਉਹਨਾਂ ਨੂੰ ਨੰਬਰ ਬਟਾਉਂਦੀਆਂ ਜਾਂ ਉਹਨਾਂ ਨਾਲ ਫੋਨ ਤੇ ਗੱਲ ਕਰਦੀਆਂ, ਸਮਝ ਨਹੀਂ ਆਉਂਦੀ ਵੀ ਕੁੜੀਆਂ ਨੂੰ ਉਹਨਾਂ 'ਚੋਂ ਕੀ ਦਿਖਦਾ ਹੁੰਦਾ।
ਹਾਂਜੀ।
ਇਹਦੇ ਬਾਰੇ ਭੈਣੇ ਤੁਸੀਂ ਚਾਨਣਾ ਪਾ ਸਕਦੇ ਹੋ, ਕਿਉਂਕਿ ਕੁੜੀਆਂ ਉਹਨਾਂ ਨਾਲ ਕਿਉਂ ਗੱਲ ਕਰਦੀਆਂ ਤਾਂ ਤੁਸੀਂ ਦੱਸ ਸਕਦੇ ਹੋ, ਸਾਨੂੰ ਤਾਂ ਮੁੰਡਿਆਂ ਨੂੰ ਇਹਨਾਂ ਬਾਰੇ ਪਤਾ ਨਹੀਂ।
ਬਾਈ ਕੀ ਦੱਸੀਏ ਹਨਾ, ਉਹਨਾਂ ਨੂੰ ਵੀ ਬਸ ਜਿਹੜੇ ਵਿਹਲੇ ਜਦੋਂ ਗੇੜੀ ਉਹ ਮਾਰ ਸਕਦੇ ਆ, ਉਹਨਾਂ ਨੂੰ ਘੁਮਾ ਸਕਦੇ ਆ, ਪਾਰਕਾਂ 'ਚ ਲਿਜਾ ਸਕਦੇ ਆ ਉਹ। ਹੁਣ ਕੰਮਕਾਰ ਵਾਲਾ ਬੰਦਾ ਹੋਣਾ, ਜਿਹੜਾ ਵੀਰ ਜੁੜਿਆ ਸੀ ਆਪਣੇ ਨਾਲ, ਡਰਾਈਵਰ ਆ ਹਨਾ, ਹੁਣ ਇਹਨੇ ਤਾਂ ਵਿਚਾਰੇ ਦਾ ਗੇੜਾ ਬਠਿੰਡਿਓਂ ਭਰ ਲਿਆ, ਰਾਜਸਥਾਨ ਨੂੰ ਲੰਘ ਗਿਆ ਜਾਂ ਕਿਸੇ ਹੋਰ ਪਾਸੇ ਨੂੰ ਲੰਘ ਗਿਆ, ਉਹਦਾ ਟਾਈਮ ਤੇ ਇੱਥੇ ਹੀ ਲੰਘੀ ਜਾਣਾ ਹਨਾ।
ਤੇ ਬਠਿੰਡਾ ਤੋਂ ਮਾਨਸਾ ਚੱਲਦਾ ਵੀਰ ਇਹ।
ਹਾਂ, ਚੱਲ ਕਿਤੋਂ ਵੀ ਲਾ ਲਓ ਹਨਾ, ਕਿਸੇ ਵੀ ਪਾਸੇ ਨੂੰ ਜਾਂਦਾ ਉਹ, ਉਹ ਤਾਂ ਬੰਦੇ ਦਾ ਬਾਈ ਦਾ ਤਾਂ ਬਸ ਟਾਈਮ ਗੇੜਿਆਂ 'ਚ ਲੰਘ ਜਾਂਦਾ। ਆਪਣੇ ਕੰਮ ਤੋਂ ਕਿਤੋਂ ਗੱਡੀ ਭਰ ਲਈ, ਉੱਥੇ ਖਾਲੀ ਕਰਤੀ, ਉੱਥੋਂ ਫੇਰ ਭਰ ਲਈ, ਫੇਰ ਲੈ ਆਇਆ ਹਨਾ। ਤੇ ਉਹ ਕਿੱਥੇ ਕਿਸੇ ਦੇ ਪਿੱਛੇ ਗੇੜੇ ਲਾ ਲੂਗਾ। ਤੇ ਹੁਣ ਕੁੜੀਆਂ ਭਾਲਦੀਆਂ ਕਿ ਵਿਹਲਾ ਬੰਦਾ ਹੋਵੇ, ਸਾਨੂੰ ਘੁਮਾਈ ਚੱਲੇ, ਸਾਨੂੰ ਪਾਰਕਾਂ 'ਚ ਬਿਠਾ ਲਵੇ। ਉਹਨਾਂ ਨੇ ਗੁਰਦੁਆਰੇ ਦਾ ਨਹੀਂ ਕਹਿਣਾ ਕਿਤੇ ਗੁਰਦੁਆਰੇ ਜਾ ਆਈਏ, ਕਿਸੇ ਪਾਰਕ 'ਚ ਲੈ ਜਾਵੇ, ਕਿਤੇ ਮਾਲ 'ਚ ਲੈ ਜਾਵੇ, ਕਿਤੇ ਲੈ ਜਾਵੇ, ਬਸ ਉਹਨਾਂ ਨੂੰ ਇਹ ਹੁੰਦਾ। ਤੇ ਉਹ ਚਾਰ ਕੁ ਪੈਸੇ ਹੁੰਦੇ ਆ, ਕਿਉਂਕਿ ਉਹਨਾਂ ਨੇ ਮਾਂ ਪਿਓ ਨੇ ਮੁੰਡਿਆਂ ਨੇ ਜਿਹੜਾ ਨਾ ਆਪਣੇ ਮਾਂ ਪਿਓ ਨੂੰ ਪੈਸਾ ਨਹੀਂ ਦੇਣਾ ਹੁੰਦਾ ਕੋਈ। ਤੇ ਉਹ ਜਿੰਨੇ ਕੁ ਪੈਸੇ ਹੁੰਦੇ ਉਹਨਾਂ ਕੋਲ, ਬਸ ਉਹ ਕੁੜੀਆਂ ਨੂੰ ਖਵਾ ਤੇ ਪਿਲਾ ਤੇ ਘੁੰਮ ਲਏ ਫਿਰ ਲਏ, ਇੰਨੇ 'ਚ ਕੁੜੀਆਂ ਖੁਸ਼ ਹੋ ਜਾਂਦੀਆਂ ਕਿ ਸਾਨੂੰ ਘੁਮਾਉਣ ਵਾਲਾ ਵਾ। ਸ਼ਾਇਦ ਬਾਅਦ 'ਚ ਵੀ ਸਾਨੂੰ ਐਵੇਂ ਦੇ, ਪਰ ਜਦੋਂ ਬਾਅਦ 'ਚ ਉਹ ਕੁਛ ਨਹੀਂ ਮਿਲਦਾ ਉਹਨਾਂ ਨੂੰ, ਫਿਰ ਤਲਾਕ ਹੋ ਜਾਂਦੇ, ਫਿਰ ਜਾ ਕੇ ਉਹਨਾਂ ਦੇ ਫਿਰ ਗੱਲ ਉੱਥੇ ਹੀ ਖਤਮ ਹੋ ਜਾਂਦੀ ਆ, ਫਿਰ ਦੁਬਾਰਾ ਕੋਈ ਹੋਰ ਲੱਭ ਲੈਂਦੇ, ਹਫ਼ਤੇ ਬਾਅਦ ਫਿਰ ਵਿਆਹ ਹੋ ਜਾਂਦਾ ਉਹਨਾਂ ਦਾ।
ਆ ਬਾਈ ਨੇ ਕੈਪਸੂਲਾਂ ਦੀ ਫੋਟੋ ਘੱਲੀ ਆ। ਇਹ ਅੱਜ ਕੱਲ੍ਹ ਇਹ ਕਹਿਣਾ ਚਾਹੁੰਦਾ ਉਹ ਵੀ ਜਿਹੜੇ ਸਿਗਨੇਚਰ ਜੇ ਚੱਲੇ ਆ ਜਾਂ ਸਿਗਨੇਚਰ ਜੇ ਖਾਂਦੇ ਆ, ਇਹਨਾਂ ਦੀਆਂ ਸ਼ਕਲਾਂ ਦੇਖਣ ਵਾਲੀਆਂ ਹੁੰਦੀਆਂ ਭੈਣੇ, ਠੀਕ ਹੈ ਨਾ? ਤੇ ਇਹ ਬਹੁਤੇ ਚਿਰ ਦੇ ਪ੍ਰਾਹੁਣੇ ਨਹੀਂ ਹੁੰਦੇ। ਕੁੜੀਆਂ ਨੂੰ ਵੀ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ, ਜਿਹੜੇ ਮੁੰਡੇ ਅੱਜ ਕੱਲ੍ਹ ਸਿਗਨੇਚਰ ਖਾਂਦੇ ਆ, ਟੀਕੇ ਲਾਉਂਦੇ ਆ, ਇੰਜੈਕਸ਼ਨ ਲਾਉਂਦੇ ਆ, ਉਹ ਬਹੁਤੇ ਚਿਰ ਦੇ ਨਹੀਂ ਹੁੰਦੇ। ਆਪਾਂ ਨੂੰ ਵੀ ਪਤਾ ਉਹਨਾਂ ਦੀ 2-4 ਸਾਲ ਲਾਈਫ ਹੁੰਦੀ ਹੈ, ਜ਼ਿੰਦਗੀ 2-4 ਸਾਲ ਹੀ ਹੁੰਦੀ ਹੈ। ਜੇ ਤੁਸੀਂ ਖੁਸ਼ੀ ਖੁਸ਼ੀ ਜ਼ਿੰਦਗੀ ਹਾਂ ਭੈਣੇ ਦੱਸੋ।
ਬਿਲਕੁਲ ਬਿਲਕੁਲ। 2 ਸਾਲ, 2 ਸਾਲ ਦੀ ਜ਼ਿੰਦਗੀ ਹੁੰਦੀ ਉਹਨਾਂ ਦੇ, ਟੀਕੇ ਵਾਲਿਆਂ ਦੀ ਲਾ ਲਓ ਜਾਂ ਕੈਪਸੂਲ ਗੋਲੀਆਂ ਖਾਣ ਵਾਲਿਆਂ ਦੀ। ਕਈਆਂ ਦੀ ਸਿਰਿੰਜ ਵਿੱਚੇ ਰਹਿ ਜਾਂਦੀ ਆ, ਮੁੜ ਕੇ ਮਰ ਜਾਂਦੇ ਆ। ਮੁੜ ਕੇ ਕੁੜੀਆਂ ਦੇਖਦੀਆਂ ਕੀ ਕਰੀਏ ਉਹਨਾਂ ਨੂੰ, ਕਿਉਂਕਿ ਫਿਰ ਉੱਥੇ ਮਾਂ ਪਿਓ ਵੀ ਕੀ ਕਰੇ, ਜਦੋਂ ਕੁੜੀਆਂ ਨੇ ਲੱਭਿਆ ਹੀ ਹੁੰਦਾ ਆਪਣੀ ਪਸੰਦ ਦਾ, ਤੇ ਫਿਰ ਬੰਦਾ ਮਾਂ ਪਿਓ ਵੀ ਕੀ ਕਰੇ ਉੱਥੇ।
ਬਿਲਕੁਲ ਭੈਣੇ, ਇਹ ਗੱਲ ਸਹੀ ਹੈ ਤੁਹਾਡੀ, ਪਰ ਇੱਕ ਗੱਲ ਹੋਰ ਐਡ ਕਰਨੀ ਚਾਹੁੰਦਾ, ਉਹ ਆਪ ਤਾਂ ਮਰਦੇ ਹੀ ਮਰਦੇ ਆ ਭੈਣੇ, ਠੀਕ ਹੈ ਗੱਲ ਕਿ ਨਹੀਂ? ਆਪ ਤਾਂ ਉਹ ਮਰਦੇ ਹੀ ਮਰਦੇ ਆ, ਪਰ ਉਹ ਨਾਲ ਉਹ ਪਰਿਵਾਰ ਨੂੰ ਵੀ ਮਾਰ ਜਾਂਦੇ ਆ, ਜਿਹੜੀ ਉਹ ਹੁੰਦੀ ਹੈ ਤੇ ਕੁੜੀ ਦੋ ਚਾਰ ਪਰਿਵਾਰਾਂ ਨੂੰ ਹੋਰ ਵੀ ਲੈ ਕੇ ਡੁੱਬਦੀ ਆ।
ਹਾਂਜੀ, ਬਿਲਕੁਲ।
ਕਿਉਂਕਿ ਉਹ ਇੱਕ ਥਾਂ ਬਿਮਾਰੀ ਖੱਟ ਕੇ ਆਈ ਹੁੰਦੀ ਹੈ, ਜਿੱਥੇ ਦੁਬਾਰੇ ਜਾਂਦੀ ਹੈ, ਉੱਥੇ ਵੀ ਮੰਨ ਕੇ ਚੱਲੋ ਬਿਮਾਰੀ ਲੈ ਕੇ ਆਉਂਦੀ ਹੈ।
ਹਾਂਜੀ, ਹਾਂਜੀ, ਬਿਲਕੁਲ। ਸਰਬਜੀਤ ਭੈਣ ਲਿਖਦੇ ਆ ਕਿ ਸਾਡੇ ਵਰਗੇ ਲੋਕਾਂ ਨੂੰ ਲੋਕ ਪਾਗਲ ਸਮਝਦੇ ਆ। ਬਿਲਕੁਲ, ਬਿਲਕੁਲ। ਜਿਹੜਾ ਕੋਈ ਚੰਗਾ ਭਲਾ ਬੰਦਾ ਹੁੰਦਾ, ਕੰਮਕਾਰ ਵਾਲਾ ਹੁੰਦਾ ਵਾ, ਮਿਹਨਤ ਕਰਕੇ ਖਾਣ ਵਾਲਾ ਹੁੰਦਾ ਵਾ, ਉਹਨੂੰ ਲੋਕ ਹਮੇਸ਼ਾ ਹੀ ਪਾਗਲ ਸਮਝਦੇ ਹੁੰਦੇ ਆ।
ਬਿਲਕੁਲ ਭੈਣੇ, ਸਹੀ ਗੱਲ ਆ, ਉਹਨਾਂ ਨੂੰ ਤਾਂ ਪਾਗਲ ਹੀ ਸਮਝਦੇ ਹੁੰਦੇ ਆ। ਪਰ ਇੱਕ ਤੁਸੀਂ ਇਹ ਦੇਖੋ ਵੀ ਇਦੋਂ ਪਹਿਲਾਂ 1000 ਬੰਦਾ ਲਾਈਵ 'ਚ ਟੱਪ ਗਿਆ, 14 ਜਣਿਆਂ ਨੇ ਲਾਈਕ ਕੀਤਾ ਹਜੇ।
ਹਾਂਜੀ, ਉਹੀ ਤਾਂ ਹੈਗੀ ਨਾ, ਬਸ ਸਹੀ ਚੀਜ਼ ਨੂੰ, ਵਧੀਆ ਚੀਜ਼ ਨੂੰ ਕੋਈ ਲਾਈਕ ਕਰਕੇ ਪਸੰਦ ਹੀ ਨਹੀਂ ਕਰਦਾ, ਕੋਈ ਲਾਈਕ ਕਰਦਾ ਹੀ ਨਹੀਂ ਹੈਗਾ। ਜੇ ਇੱਥੇ ਕੋਈ ਹੋਰ ਬੰਦਾ ਕੋਈ ਬੈਠਾ ਹੁੰਦਾ, ਕੋਈ ਅਦਰ ਸਟੇਟ ਦਾ, ਜਾਂ ਕੋਈ ਬਹਿ ਕੇ ਬੰਦਾ ਲਾਈਵ 'ਚ ਚਵਲਾਂ ਮਾਰਦਾ ਹੁੰਦਾ, ਉਹ ਆਪਣੇ ਆਪ ਲਾਈਕ ਹੋ ਜਾਣੇ ਸੀ, ਆਪਣੇ ਆਪ ਸ਼ੇਅਰ ਹੋ ਜਾਣੇ ਸੀਗੇ। ਜੇ ਕੋਈ ਕਿਸੇ ਮੁੱਦੇ ਤੇ ਗੱਲ ਕਰਦਾ, ਕਿਸੇ ਟੌਪਿਕ ਤੇ ਗੱਲ ਕਰਦਾ, ਕੋਈ ਸਿੱਖਿਆ ਦਿੰਦਾ ਬੰਦਾ, ਕੋਈ ਸਮਝਾਉਂਦਾ ਕਿਸੇ ਨੂੰ, ਉਹ ਕਿੱਥੋਂ ਚੰਗੀ ਲੱਗਣੀ ਇਹਨਾਂ ਲੋਕਾਂ ਨੂੰ।
ਲੱਖਾ ਸਿਧਾਣਾ ਇੱਕ ਗੱਲ ਸਹੀ ਕਹਿੰਦਾ ਹੁੰਦਾ, ਮੈਨੂੰ ਉਹਦੀ ਗੱਲ ਲੱਗਦੀ ਹੈ, ਕਹਿੰਦਾ ਜੇ ਕਹਿੰਦਾ ਆਹ ਕਿਹੜੀ ਭਾਬੀ ਹੈ, ਉਹ ਕਹਿੰਦਾ ਲਾਈਵ ਹੋ ਕੇ ਬਹਿ ਜੇ ਨਾ, ਉੱਥੇ ਕਹਿੰਦਾ ਮੰਨ ਕੇ ਚੱਲੀਂ 5-5 ਹਜ਼ਾਰ ਬੰਦਾ ਲਾਈਵ ਦੇਖਣ ਲੱਗ ਜਾਂਦਾ।
ਹਾਂਜੀ, ਬਿਲਕੁਲ, ਬਿਲਕੁਲ, ਉਹੀ ਤਾਂ ਗੱਲ ਕਰਦੀ ਮੈਂ ਖੁਦ ਵੀ। ਲਾਈਵ ਕਈ ਵਾਰੀ ਆਪਾਂ YouTube ਤੇ ਕੁਛ ਵੇਖਦੇ ਵੇਖਦੇ ਬੰਦਾ ਉੱਪਰ ਨੂੰ ਕਰਦਾ ਜਾਂਦਾ ਹਨਾ, ਜਦੋਂ ਕਿਤੇ ਹੋਰ ਕਿਸੇ ਬੰਦੇ ਦਾ ਲਾਈਵ, ਕਿਸੇ ਜਨਾਨੀ ਦਾ ਕੋਈ ਐਵੇਂ ਦਾ ਲਾਈਵ ਆ ਜਾਂਦਾ, ਉੱਥੇ ਆਪਣੇ ਪੰਜਾਬੀ ਭੈਣ ਭਰਾ ਬੈਠੇ ਹੁੰਦੇ ਆ, ਕਮੈਂਟ ਤੇ ਕਮੈਂਟ, ਕਮੈਂਟ ਤੇ ਕਮੈਂਟ ਕਰਨ ਲੱਗੇ ਹੁੰਦੇ ਆ। ਜਦੋਂ ਕੋਈ ਸਾਡੇ ਵਰਗਾ ਬਹਿ ਗਿਆ, ਬੁੱਕਲ ਮਾਰ ਕੇ ਬਹਿ ਗਿਆ ਤੇ ਜਾਂ ਕੋਈ ਵਧੀਆ ਗੱਲਾਂ ਕਰਦਾ, ਉਹਨੇ ਕਹਿਣਾ, "ਲੈ ਇੱਥੇ ਇਹਨਾਂ ਨੇ ਕੀ ਗੱਲ ਕਰਨੀ, ਇਹਨਾਂ ਨੇ ਕੀ ਕਹਿਣਾ।" ਅਗਲੇ ਉੱਥੇ
ਇੱਕ ਗੱਲ ਹੋਰ ਦੇਖ, ਉਹਨਾਂ ਨੂੰ ਸਟਾਰ ਭੇਜਣਗੇ।
ਹਾਂਜੀ, ਬਿਲਕੁਲ, ਬਿਲਕੁਲ।
ਲੋਕ ਸਟਾਰ ਭੇਜਣਗੇ, ਉਹਨਾਂ ਨੂੰ ਗਿਫਟਿੰਗ ਕਰਨਗੇ, ਉਹਨਾਂ ਨੂੰ ਲੋਕ ਪਤਾ ਨਹੀਂ, ਉਹਨਾਂ ਚੋਂ ਨਾਲੇ ਪਤਾ ਹੁੰਦਾ ਵੀ ਇਹ ਤੁਸੀਂ ਐਂ ਦੇਖੋ ਵੀ ਇੰਨੇ ਇੰਨੇ ਇਹ ਕੀ ਦੱਸਾਂ ਮੈਂ, ਉਹਨਾਂ ਦਾ ਕੋਈ ਅੰਤ ਨਹੀਂ ਹੁੰਦਾ, ਤੰਤ ਨਹੀਂ ਹੁੰਦਾ, ਠੀਕ ਹੈ ਗੱਲ ਕਿ ਨਹੀਂ? ਲੋਕ ਉਹਨਾਂ ਨੂੰ ਸਟਾਰ ਭੇਜਣਗੇ, ਉਹਨਾਂ ਤੋਂ ਪਤਾ ਨਹੀਂ ਕੀ ਕੁਝ ਭੇਜਦੇ ਉਹਨਾਂ ਨੂੰ।
ਬਿਲਕੁਲ, ਬਿਲਕੁਲ, ਬਿਲਕੁਲ। ਸੁਪਰ ਚੈਟਾਂ ਵਾਧੂ ਹੋਈਆਂ ਹੁੰਦੀਆਂ ਉਹਨਾਂ ਲੋਕਾਂ ਨੂੰ ਤਾਂ। ਉਹ ਤਾਂ ਹੀ ਤਾਂ ਅਗਲੇ ਹੋ ਜਾਂਦੇ ਲਾਈਵ, ਉਹਨਾਂ ਨੂੰ ਪਤਾ ਹੈ ਕਿ ਅਸੀਂ ਜੋ ਮਰਜ਼ੀ ਕਹਿ ਲਈਏ, ਜੋ ਮਰਜ਼ੀ ਦਿਖਾ ਲਈਏ, ਜੋ ਮਰਜ਼ੀ ਬੋਲ ਲਈਏ, ਬੇਸ਼ੱਕ ਦੀ ਚਵਲਾਂ ਹੀ ਮਾਰੀਆਂ ਹੋਣ ਸਾਡੀਆਂ, ਕਿ ਲੋਕਾਂ ਨੇ ਪਸੰਦ ਕਰ ਹੀ ਲੈਣੀਆਂ ਆ।
ਵੈਰੀ ਨਾਈਸ, ਧੰਨਵਾਦ ਜੀ। ਤੇ ਆ ਵੀਰ ਨੇ ਇੱਕ ਹੋਰ ਕੀ ਲਿਖਿਆ ਸੀ?
ਵੈਰੀ ਰਣਜੀਤ ਸਿੰਘ।
ਆਹ ਕੀ ਲਿਖਿਆ? Calling assistant.
ਕਿੱਥੇ ਲਿਖਿਆ ਸੀਗਾ?
ਪੰਤ ਗਿੱਲ।
ਮੇਰੇ ਕੋਲ ਸ਼ੋਅ ਹੀ ਨਹੀਂ ਹੋਇਆ। ਗਿੱਲ ਬਾਈ ਕਿਸੇ ਦਾ ਸ਼ੋਅ ਹੀ ਨਹੀਂ ਹੋਇਆ। ਸਰਬਜੀਤ ਭੈਣ ਕਹਿੰਦੇ ਓਕੇ, ਰਣਜੀਤ ਬਾਈ ਸਿੰਘ ਲਿਖਦੇ ਵੈਰੀ ਨਾਈਸ, ਗੁਰਪ੍ਰੀਤ ਵੀਰਾ ਵੀ ਕਹਿੰਦਾ ਆ ਕਿ ਓਕੇ, ਕਿ ਸਹੀ ਆ।
ਇਹ ਇੱਧਰ ਵੀ ਨਹੀਂ ਆਇਆ ਕਮੈਂਟ ਹਨਾ, ਮੈਂ ਇੱਧਰ ਵੀ ਦੇਖੀ ਜਾਂਦਾ ਸੀ। ਬੰਤ ਗਿੱਲ ਸਾਹਿਬ, ਤੁਸੀਂ ਜਰੂਰ ਕਮੈਂਟ ਕਰਿਓ ਜੇਕਰ ਤੁਸੀਂ ਅਲਾਉ ਕਰਦੇ ਹੋ ਤਾਂ। ਤੇ ਬਹੁਤ ਸਾਰੇ ਕਮੈਂਟ ਸ਼ੋਅ ਨਹੀਂ ਹੁੰਦੇ ਹੁੰਦੇ।
ਹਾਂਜੀ, ਹਾਂਜੀ। ਸਰਬਜੀਤ ਭੈਣ ਐਡ ਹੋਣਾ ਚਾਹੁੰਦੇ ਆ ਤਾਂ ਤੁਸੀਂ ਐਡ ਹੋ ਸਕਦੇ ਹੋ, ਕਮੈਂਟ ਪਾ ਦਿਓ ਜੇਕਰ ਤੁਸੀਂ ਐਡ ਹੋਣਾ ਚਾਹੁੰਦੇ ਆ। ਇਹ ਸਰਬਜੀਤ ਭੈਣ ਹੈਗੀ ਆ ਵੀਰੇ, ਆਪਣੇ ਏਰੀਏ ਤੋਂ ਹੀ ਆ ਭੈਣ ਆਪਣੀ। ਤੇ ਇਹ ਭੈਣ ਦਾ ਨਾ 2 ਕੁ ਸਾਲ ਪਹਿਲਾਂ ਮਤਲਬ ਕਿ ਛੱਤ ਤੋਂ ਨਾ ਇਹ ਡਿੱਗ ਗਈ ਸੀਗੀ ਭੈਣ। ਆਪਾਂ ਇਹਨਾਂ ਤੇ ਵੀਡੀਓ ਵੀ ਜ਼ਰੂਰ ਪਾਉਣੀ ਹੈ ਕਿਉਂਕਿ ਮਦਦ ਦੀ ਬਹੁਤ ਜ਼ਿਆਦਾ ਲੋੜ ਆ ਭੈਣ ਨੂੰ।
ਜ਼ਰੂਰ ਭੈਣੇ, ਜ਼ਰੂਰ, ਜ਼ਰੂਰ।
ਇਹ ਛੱਤ ਤੋਂ ਨਾ ਭੈਣ ਡਿੱਗ ਗਈ ਸੀਗੀ ਤੇ ਇਹਨਾਂ ਦੇ ਨਾ ਰੀੜ੍ਹ ਦੀ ਹੱਡੀ ਮਤਲਬ ਕਿ ਪਤਾ ਨਹੀਂ ਕੀ ਸਕਰੂ ਵਗੈਰਾ ਪਤਾ ਨਹੀਂ ਕੁਛ ਪਿਆ ਸੀ, 40 42 ਮਤਲਬ ਕਿ ਸਟੈਪਲੇਜਰ ਜਿਹੇ ਵਾਲੇ ਜਿਹੜੇ ਟਾਂਕੇ ਜਿਹੇ ਹੁੰਦੇ ਉਹ ਲੱਗੇ ਸੀਗੇ। ਤੇ ਉਸ ਤੋਂ ਬਾਅਦ ਮਤਲਬ ਕਿ ਉਹ ਭੈਣ ਦੀਆਂ 2 ਸਾਲ ਹੋ ਗਏ ਮੈਨੂੰ ਲੱਗਦਾ, ਤੇ ਲੱਤਾਂ ਖੜ ਗਈਆਂ ਗੋਡਿਆਂ ਤੋਂ ਨੀਚੇ ਤੇ ਹੁਣ ਚੱਲ ਫਿਰ ਨਹੀਂ ਸਕਦੀ ਭੈਣ।
ਅੱਛਾ, ਅੱਛਾ, ਅੱਛਾ ਭੈਣੇ।
ਤੇ ਕਮਾਈ ਦਾ ਕੋਈ ਹੈ ਨਹੀਂ ਇੰਨਾ ਸਾਧਨ ਕਿ ਦਵਾਈ ਦਵੂਈ ਲੈ ਲਵੇ, ਇਲਾਜ ਹਨਾ, ਜਿੰਨਾ ਕੁ ਪਹਿਲਾਂ ਹੋ ਗਿਆ ਹੋ ਗਿਆ, ਉਸ ਤੋਂ ਬਾਅਦ ਦਵਾਈ ਕਰਕੇ ਕੁਛ ਏਦਾਂ ਹੀ ਘਰ ਦੇ ਖਰਚੇ ਖੁਰਚਿਆਂ ਕਰਕੇ ਬਸ ਮੰਜੇ ਤੇ ਪਈ ਹੈ ਭੈਣ, 2 ਸਾਲ ਹੋ ਗਏ ਪੂਰੇ।
ਠੀਕ ਹੈ, ਠੀਕ ਹੈ ਭੈਣੇ। ਗਮਦੂਰ ਸਿੰਘ ਦੇਖ ਰਹੇ ਆ ਬਾਈ, ਧੰਨਵਾਦ ਬਾਈ ਗਮਦੂਰ ਸਿੰਘ, ਜਿਉਂਦੇ ਵਸਦੇ ਰਹੋ, ਤੁਸੀਂ ਸਾਡੇ ਨਾਲ ਲਾਈਵ ਦੇ ਵਿੱਚ ਜੁੜੇ ਹੋ। ਤੇ
ਕਮੈਂਟ ਸ਼ੋਅ ਹੁੰਦੇ, ਕਮੈਂਟ ਨਹੀਂ ਸ਼ੋਅ ਹੁੰਦੇ ਪਏ।
ਨਹੀਂ ਆਏ ਇਹਨਾਂ ਦੇ ਭੈਣੇ ਕਮੈਂਟ, ਕਿਉਂਕਿ ਇਹ ਦੂਜੀ ਆਈਡੀ ਤੇ ਦੇਖੀ ਜਾਂਦੇ ਹੋਣਗੇ, ਕਿਉਂਕਿ ਆਪਾਂ
ਨਹੀਂ, ਨਹੀਂ, ਆ ਗਿਆ, ਆ ਗਿਆ, ਆ ਗਿਆ। ਗਮਦੂਰ ਸਿੰਘ ਸੰਗਤ ਆਇਆ ਆਪ ਵਾਲੇ, ਇਹ ਬਹੁਤ ਵਧੀਆ ਰਣਜੀਤ ਬਾਈ ਕਹਿੰਦੇ।
ਧੰਨਵਾਦ ਬਾਈ, ਜਿਉਂਦੇ ਵਸਦੇ ਰਹੋ। ਤੇ